ਹਾਂਜੀ, ਕੀ ਹਾਲ ਚਾਲ ਨੇ? ਕਹਿੰਦੇ ਬਾਬੇ ਦੇ ਘੋੜੇ ਨਾਲ ਧੱਕਾ ਹੋ ਗਿਆ, ਬਾਬੇ ਦੇ ਸ਼ਿੰਗਾਰ ਨਾਲ ਧੱਕਾ ਹੋ ਗਿਆ। ਲਓ ਵੀ, ਲੈ ਕੇ ਪ੍ਰੋਗਰਾਮ ਹਾਜ਼ਰ ਹੋ ਗਏ ਆਂ, ਪੈਂਦਾ ਵੇਖੀਂ ਗਾਹ ਤੇ ਘੜੱਚ ਗੁੱਲਾ ਠਾਹ ਤੇ ਪੀ ਲੈ ਮਿੱਠੇ ਵਾਲੀ ਚਾਹ। ਤੇ ਲਓ ਵੀ, ਲਾ ਲਓ ਕੰਨਾਂ 'ਚ ਹੈੱਡਫੋਨ। ਅੱਜ ਗੱਲ ਕਰਨੀ ਆ ਪੰਜਾਬ ਸ਼ਿੰਗਾਰ ਬਾਰੇ। ਜਿਹੜਾ ਪੰਜਾਬ ਸ਼ਿੰਗਾਰ ਇਸ ਟਾਈਮ ਤੇ ਸੁਰਖੀਆਂ ਦੇ ਵਿੱਚ ਚੱਲ ਰਿਹਾ, ਪੰਜਾਬ ਕੀ ਪੂਰੇ ਵਰਲਡ ਦੇ ਵਿੱਚ ਖੇੜੀ ਵਾਲੇ ਬਾਬੇ ਦੇ ਘੋੜੇ ਦੀਆਂ ਧੁੰਮਾਂ ਪੈ ਰਹੀਆਂ ਨੇ। ਸੋਸ਼ਲ ਮੀਡੀਆ ਭਰਿਆ ਪਿਆ, ਜਮਾਂ ਕੰਮ ਨੱਕੋ ਨੱਕ ਹੋਇਆ ਪਿਆ, ਚਾਰੇ ਪਾਸੇ ਪੰਜਾਬ ਸ਼ਿੰਗਾਰ, ਪੰਜਾਬ ਸ਼ਿੰਗਾਰ ਹੋਈ ਪਈ ਆ। ਹੁਣ ਇਹ ਸਾਰਾ ਘੜਮੱਸ ਪਿਆ ਕਿੱਥੋਂ, ਇਹ ਰੌਲਾ ਪਿਆ ਕਿੱਥੋਂ, ਇਹ ਫਸਾਦ ਦੀ ਜੜ ਸ਼ੁਰੂ ਹੋਈ ਕਿੱਥੋਂ, ਉਹ ਗੱਲ ਤੁਹਾਨੂੰ ਦੱਸਣੀ ਆ। ਚਲੋ ਜੀ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਵੀ ਜਿਹੜਾ ਬਾਬਾ ਖੇੜੀ ਵਾਲਾ ਗੁਰਿੰਦਰ ਸਿੰਘ, ਜਿਹੜਾ ਦਾ ਘੋੜਾ ਪੰਜਾਬ ਸ਼ਿੰਗਾਰ ਸੋਹਣਾ ਸੁਨੱਖਾ ਬਹੁਤ ਆ, ਵੇਖ ਕੇ ਘੋੜੇ ਨੂੰ ਭੁੱਖ ਲਹਿੰਦੀ ਆ। ਮੈਂ ਵੀ ਦੇਖਿਆ ਉਹ ਘੋੜਾ, ਸੋਹਣਾ ਸੁਨੱਖਾ ਬਹੁਤ ਆ, ਘੋੜੇ 'ਚ ਐਟੀਟਿਊਡ ਬਹੁਤ ਆ, ਨੱਕ ਤੇ ਮੱਖੀ ਨਹੀਂ ਬਹਿਣ ਦਿੰਦਾ, ਪੂਛ ਤੇ ਮੱਖੀ ਨਹੀਂ ਬਹਿਣ ਦਿੰਦਾ, ਭੁੱਖ ਲਹਿੰਦੀ ਆ ਘੋੜੇ ਨੂੰ ਵੇਖ ਵੇਖ ਕੇ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ। ਚਲੋ ਜੀ, ਆਹ ਥੋੜ੍ਹੇ ਦਿਨ ਪਹਿਲਾਂ ਮੋਗੇ ਸ਼ੋਅ ਹੋਇਆ, ਉੱਥੇ ਮੈਂਸੀ ਟਰੈਕਟਰ ਇਨਾਮ ਰੱਖਿਆ ਹੋਇਆ ਸੀਗਾ ਤੇ ਜਿਹੜਾ ਬਾਬਾ ਖੇੜੀ ਵਾਲਾ, ਇਹ ਵੀ ਆਪਦਾ ਘੋੜਾ ਪੰਜਾਬ ਸ਼ਿੰਗਾਰ ਲੈ ਕੇ ਟਾਈਮ ਦੇ ਟਾਈਮ ਉਹ ਸ਼ੋਅ ਦੇ ਵਿੱਚ ਐਂਟਰ ਕਰ ਜਾਂਦਾ। ਹੁਣ ਜਦੋਂ ਬਾਬਾ ਖੇੜੀ ਵਾਲਾ ਰਿੰਗ ਦੇ ਵਿੱਚ ਆਪਦੇ ਘੋੜੇ ਨੂੰ ਲੈ ਕੇ ਜਾਂਦਾ, ਇਹਨੇ ਚਾਦਰਾ ਚੂਦਰਾ ਬੰਨ੍ਹਿਆ ਹੁੰਦਾ, ਕੁੜਤਾ ਕੜਤਾ ਪਾਇਆ ਹੁੰਦਾ, ਹੱਥ 'ਚ ਇਹਦੇ ਚੰਗੀ ਕੋਕਿਆਂ ਵਾਲੀ ਡਾਂਗ ਹੁੰਦੀ ਆ, ਖੂੰਡਾ ਜਿਹਾ ਹੁੰਦਾ। ਚਲੋ ਜੀ, ਲੋਕਾਂ ਨੇ ਹੂਟਿੰਗ ਕਰਨੀ ਸ਼ੁਰੂ ਕਰਤੀ, ਰੌਲਾ ਪਾਉਣਾ ਸ਼ੁਰੂ ਕਰਤਾ, ਸੀਟੀਆਂ ਮਾਰਨੀਆਂ ਸ਼ੁਰੂ ਕਰਤੀਆਂ ਵੀ ਜਿਵੇਂ ਕੋਈ ਇੱਕ ਸਟਾਰ ਬੰਦਾ ਮੰਨ ਲਓ ਆਉਂਦਾ ਹੁੰਦਾ, ਸੈਲੀਬ੍ਰਿਟੀ ਆਉਂਦੀ ਹੁੰਦੀ ਤੇ ਲੋਕ ਚੀਕਾਂ ਕੂਕਾਂ ਮਾਰਦੇ ਆ, ਜਾਣੀ ਕਿ ਉਹ ਉੱਥੇ ਮਾਹੌਲ ਬਣ ਗਿਆ। ਚਲੋ ਜੀ, ਹੁਣ ਕੁਛ ਰਿੰਗ ਦੇ ਚਲੋ ਰੂਲ ਵੀ ਹੁੰਦੇ ਆ ਹਨਾ, ਵੀ ਸ਼ੋਰ ਸ਼ਰਾਬਾ ਨਹੀਂ ਕਰਨਾ, ਚੀਕਾਂ ਕੂਕਾਂ ਨਹੀਂ ਮਾਰਨੀਆਂ। ਤੇ ਉੱਥੇ ਕਿਸੇ ਨੇ ਬਾਬੇ ਨੂੰ ਕਿਹਾ ਵੀ ਭਾਈ ਵੀ ਤੇਰੇ ਨੰਬਰ ਕੱਟੇ ਜਾਣੇ ਆ, ਵੀ ਆਹ ਲੋਕ ਸੀਟੀਆਂ ਕੂਕਾਂ ਮਾਰੀ ਜਾਂਦੇ, ਵੀ ਇਹਨਾਂ ਨੂੰ ਰੋਕ। ਬਾਬਾ ਕਹਿੰਦਾ ਵੀ ਹੁਣ ਮੈਂ ਕਿਵੇਂ ਰੋਕਾਂ, ਵੀ ਮੈਂ ਕਿਹੜਾ ਇਹਨਾਂ ਨੂੰ ਕਿਰਾਏ ਤੇ ਕਰਕੇ ਲਿਆਇਆ ਸਾਰਿਆਂ ਨੂੰ। ਖੇੜੀ ਵਾਲਾ ਕਹਿੰਦਾ ਵੀ ਜਿਹੜੇ ਮੈਨੂੰ ਵੇਖ ਚੀਕਾਂ ਕੂਕਾਂ ਮਾਰਦੇ, ਵੀ ਤਾਂ ਲੋਕਾਂ ਦਾ ਪਿਆਰ ਆ, ਵੀ ਉਹ ਪੰਜਾਬ ਸ਼ਿੰਗਾਰ ਨੂੰ ਪਿਆਰ ਕਰਦੇ ਆ, ਮੈਨੂੰ ਪਿਆਰ ਕਰਦੇ ਆ, ਚੀਕਾਂ ਕੂਕਾਂ ਮਾਰਦੇ ਆ, ਤਾੜੀਆਂ ਮਾਰਦੇ ਆ, ਵੀ ਮੇਰਾ ਤਾਂ ਕੋਈ ਕਸੂਰ ਹੈ ਨਹੀਂ, ਮੇਰਾ ਤਾਂ ਕੋਈ ਲੱਲਾ ਖੱਖਾ ਹੀ ਨਹੀਂ ਹੈਗਾ ਇਹਨਾਂ ਗੱਲਾਂ ਦੇ ਨਾਲ। ਚਲੋ ਜੀ, ਮੁੜ ਕੇ ਮੁਕਾਬਲਾ ਹੁੰਦਾ ਘੋੜਿਆਂ ਦਾ ਤੇ ਉਸ ਮੁਕਾਬਲੇ ਦੇ ਵਿੱਚ ਜਿਹੜਾ ਪੰਜਾਬ ਸ਼ਿੰਗਾਰ ਹੁੰਦਾ, ਉਹ ਆ ਜਾਂਦਾ 8ਵੇਂ ਨੰਬਰ ਤੇ, ਤੇ ਜਿਹੜਾ ਸ਼ਾਹਬਾਜ਼ ਘੋੜਾ ਹੁੰਦਾ ਗੈਰੀ ਗਿੱਲ ਬਾਈ ਦਾ, ਉਹ ਆ ਜਾਂਦਾ ਪਹਿਲੇ ਨੰਬਰ ਤੇ। ਤੇ ਹੁਣ ਸ਼ਾਹਬਾਜ਼ ਆ ਗਿਆ ਪਹਿਲੇ ਨੰਬਰ ਤੇ, ਦੂਜੇ ਨੰਬਰ ਤੇ ਵੀ ਕੋਈ ਘੋੜਾ ਆਇਆ ਹੋਊਗਾ, ਤੀਜੇ ਨੰਬਰ ਤੇ ਵੀ ਆਇਆ ਹੋਊਗਾ, ਕੋਈ ਚੌਥੇ ਤੇ ਆਇਆ, ਕੋਈ ਪੰਜਵੇਂ ਤੇ ਆਇਆ, ਕੋਈ ਛੇਵੇਂ ਤੇ ਆਇਆ, ਕੋਈ ਸੱਤਵੇਂ ਤੇ ਆਇਆ, ਤੇ ਪੰਜਾਬ ਸ਼ਿੰਗਾਰ ਆਇਆ ਅੱਠਵੇਂ ਤੇ। ਹੁਣ ਟੱਕਰ ਪੈ ਗਈ ਪਹਿਲੇ ਤੇ ਅੱਠਵੇਂ ਵਾਲੇ ਦੀ। ਜਿਹੜੇ ਵਿੱਚ ਵਿਚਕਾਰਲੇ ਵਾਲੇ ਸੀ ਵਿਚਾਰੇ, ਉਹ ਤਾਂ ਵਿੱਚ ਹੀ ਰੁਲ ਗਏ, ਧੂੰਆਂ ਰੌਲੀ ਹੋ ਗਈ, ਉਹਨਾਂ ਦਾ ਤਾਂ ਨਾਂ ਹੀ ਨਹੀਂ ਬਾਹਰ ਆਇਆ। ਉਹ ਤਾਂ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਕਿਹੜੇ ਘੋੜੇ ਦੂਜੇ ਨੰਬਰ ਤੇ ਆਏ, ਕਿਹੜੇ ਤੀਜੇ ਤੇ, ਕਿਹੜੇ ਚੌਥੇ, ਕਿਹੜੇ ਪੰਜਵੇਂ, ਛੇਵੇਂ, ਸੱਤਵੇਂ ਤੱਕ ਤਾਂ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ। ਮੈਨੂੰ ਵੀ ਨਹੀਂ ਸਹੁੰ ਲੱਗੇ ਪਤਾ ਵੀ ਦੂਜੇ, ਤੀਜੇ, ਚੌਥੇ, ਪੰਜਵੇਂ, ਛੇਵੇਂ, ਸੱਤਵੇਂ ਨੰਬਰ ਤੇ ਕਿਹੜਾ ਘੋੜਾ ਆਇਆ। ਮੈਨੂੰ ਵੀ ਇਹੀ ਪਤਾ ਵੀ ਪਹਿਲੇ ਤੇ ਸ਼ਾਹਬਾਜ਼ ਆਇਆ ਤੇ ਅੱਠਵੇਂ ਤੇ ਆਇਆ ਪੰਜਾਬ ਸ਼ਿੰਗਾਰ। ਹੁਣ ਬਾਬੇ ਨੇ ਉੱਥੇ ਖੇੜੀ ਵਾਲੇ ਨੇ ਆਪਦਾ ਖੂੰਡਾ ਖੜ੍ਹਾ ਕਰ ਲਿਆ ਵੀ ਨਹੀਂ ਭਾਈ, ਗਲਤ ਗੱਲ ਆ, ਵੀ ਮੇਰਾ ਘੋੜਾ ਐਡਾ ਸੋਹਣਾ ਸੁਨੱਖਾ ਵੀ ਚੱਲ ਦੂਜੇ ਨੰਬਰ ਤੇ ਆਉਂਦਾ ਮੈਂ ਤਾਂ ਵੀ ਜਰ ਲੈਂਦਾ ਵੀ ਠੀਕ ਆ ਯਾਰ, ਕੋਈ ਇੱਕ ਤੇ ਨੰਬਰ ਦਾ ਪੁਆਇੰਟ ਦਾ ਫਰਕ ਰਹਿ ਗਿਆ ਹੋਊਗਾ ਸ਼ਾਹਬਾਜ਼ ਨਾਲੋਂ ਤੇ ਮੇਰਾ ਘੋੜਾ ਦੂਜੇ ਨੰਬਰ ਤੇ ਆ ਗਿਆ। ਤੀਜੇ ਤੇ ਆਉਂਦਾ ਤਾਂ ਵੀ ਨਹੀਂ ਸੀ ਕੋਈ ਗੱਲ, ਚੌਥੇ ਤਾਂ ਵੀ ਕੋਈ ਗੱਲ ਨਹੀਂ ਸੀਗੀ। ਵੀ ਚੱਕ ਕੇ ਅੱਠਵੇਂ ਤੇ ਮਾਰਿਆ ਵੀ ਐਡਾ ਵੀ ਮੇਰਾ ਘੋੜਾ ਨਿਕੰਮਾ ਨਹੀਂ, ਵੀ ਇਹ ਕਿਹੜਾ ਕੋਈ ਟੱਟੂ ਆ ਜਾਂ ਗਧਾ ਵੀ ਜਿਹੜਾ ਅੱਠਵੇਂ ਤੇ ਸਿੱਟਤਾ ਤੁਸੀਂ, ਹਨਾ। ਜਦੋਂ ਬਾਬੇ ਦਾ ਘੋੜਾ ਅੱਠਵੇਂ ਨੰਬਰ ਤੇ ਕਰਤਾ, ਜੋ ਲੋਕਾਂ ਨੂੰ ਪਤਾ ਲੱਗਿਆ ਵੀ ਫਿਰ ਲੋਕਾਂ ਨੇ ਉੱਥੇ ਚੱਕ ਲੋ ਚੱਕ ਲੋ ਕਰਤੀ। ਲੋਕ ਫਿਰ ਬਈ ਆਪੇ ਚੋਂ ਬਾਹਰ ਹੋ ਗਏ, ਚੀਕਾਂ ਕੂਕਾਂ ਤੇ ਲਲਕਾਰੇ ਫੁੱਲ ਜ਼ੋਰਾਂ ਤੇ ਵੱਜਣ ਲੱਗ ਗਏ। ਕਹਿਣ ਦਾ ਮਤਲਬ ਕਿ ਪੂਰਾ ਉੱਥੇ ਘੜਮੱਸ ਪੈ ਗਿਆ, ਇੱਕ ਵਾਰੀ ਲੜਾਈ ਦਾ ਮਾਹੌਲ ਬਣ ਚੱਲਿਆ ਸੀ ਉੱਥੇ। ਚਲੋ ਜੀ, ਬਾਬੇ ਨੇ ਫਿਰ ਵੀ ਸਿਆਣਪ ਵਰਤੀ ਖੇੜੀ ਵਾਲੇ ਨੇ, ਕਿਉਂਕਿ ਮਾਲ ਪੱਤਾ ਉਹ ਚੰਗਾ ਪਿਓਰ ਖਾਂਦਾ। ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਆਪਾਂ ਲੜਨਾ ਨਹੀਂ ਗਾ, ਜੋ ਹੋ ਗਿਆ ਆਪਾਂ ਨੂੰ ਮਨਜ਼ੂਰ ਆ, ਚਲੋ ਵਾਹਿਗੁਰੂ ਵੇਂਹਦਾ, ਵਾਹਿਗੁਰੂ ਤੇ ਆਪਣੇ ਡੋਰਾਂ ਨੇ। ਚਲੋ ਜੀ, ਉੱਥੋਂ ਚੁੱਪ ਕਰਕੇ ਆਪਦਾ ਉਹਨਾਂ ਦਾ ਮਾਣ ਸਨਮਾਨ ਮੋੜ ਆਇਆ ਵੀ ਨਹੀਂ ਭਾਈ, ਸਾਨੂੰ ਨਹੀਂ ਅੱਠਵੇਂ ਨੰਬਰ ਵਾਲਾ ਮਾਣ ਸਨਮਾਨ ਚਾਹੀਦਾ, ਤੁਸੀਂ ਰੱਖੋ ਆਪਦੇ ਕੋਲ, ਵੀ ਮੈਂ ਜਾਨਾ ਘਰੇ ਆਪਦਾ ਪੰਜਾਬ ਸ਼ਿੰਗਾਰ ਲੈ ਕੇ। ਹਰੇਕ ਬੰਦੇ ਨੂੰ ਆਪਦੇ ਜਾਨਵਰ ਤੇ ਮਾਣ ਹੁੰਦਾ ਜਿਨ੍ਹਾਂ ਨੇ ਲੱਖਾਂ ਰੁਪਈਆ ਲਾਇਆ ਹੁੰਦਾ। ਚਲੋ ਜੀ, ਉਸ ਸ਼ੋਅ ਤੋਂ ਅੱਧੇ ਪੌਣੇ ਘੰਟੇ ਬਾਅਦ ਫਿਰ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਹਵਾ ਚੱਲੀ, ਉਹ ਮੈਂ ਕਹਿੰਦਾ ਹਵਾ ਫਿਰ ਇੰਨੀ ਕੁ ਬਾਬੇ ਖੇੜੀ ਵਾਲੇ ਦੇ ਪੱਖ 'ਚ ਚੱਲੀ ਵੀ ਗੱਲਾਂ ਹੀ ਛੱਡ ਦਿਓ। ਫਿਰ ਮੈਂ ਕਹਿੰਦਾ ਕਿਹੜਾ ਉਹ ਇੰਸਟਾਗ੍ਰਾਮ ਦਾ ਪਲੇਟਫਾਰਮ ਆ ਜਿੱਥੇ ਪੰਜਾਬ ਸ਼ਿੰਗਾਰ, ਪੰਜਾਬ ਸ਼ਿੰਗਾਰ, ਪੰਜਾਬ ਸ਼ਿੰਗਾਰ ਨਹੀਂ ਹੋਈ। ਤੇ ਸਿਆਣੇ ਕਹਿੰਦੇ ਹੁੰਦੇ ਆ ਵੀ ਜਿਹਦੇ ਪੱਖ 'ਚ ਲੋਕ ਖੜ੍ਹ ਜਾਣ, ਉਹੀ ਬੰਦਾ ਜੇਤੂ ਹੁੰਦਾ, ਉਹੀ ਸਟਾਰ ਹੁੰਦਾ। ਸਿਆਣਿਆਂ ਦੀ ਸੋਚ ਤਾਂ ਇਹ ਸੀਗੀ ਵੀ ਜਿਹਦੇ ਪੱਖ 'ਚ ਲੋਕ ਖੜ੍ਹ ਜਾਣ। ਹੁਣ ਜਿਹੜਾ ਬਾਈ ਗੈਰੀ ਗਿੱਲ ਆ, ਚਲੋ ਜੀ, ਉਹਨੇ ਵੀ ਆਪਦਾ ਪੱਖ ਲੋਕਾਂ ਸਾਹਮਣੇ ਰੱਖਿਆ, ਉਹਨੇ ਵੀ ਆਪਦਾ ਸਾਰਾ ਕੁਝ ਦੱਸਿਆ ਵੀ ਭਾਈ ਮੇਰਾ ਸ਼ਾਹਬਾਜ਼ ਤਾਂ ਹੈ ਹੀ ਸਟਾਰ ਆ, ਬਾਬੇ ਦਾ ਘੋੜਾ ਪਹਿਲਾਂ ਵੀ ਬਹੁਤ ਵਾਰੀ ਸਾਡੇ ਘੋੜਿਆਂ ਤੋਂ ਹਾਰਿਆ। ਚਲੋ ਉਹਨਾਂ ਨੇ ਇੱਕ ਦੋ ਕਮੀਆਂ ਵੀ ਦੱਸੀਆਂ ਵੀ ਪੰਜਾਬ ਸ਼ਿੰਗਾਰ ਦੇ ਕੰਨ ਝੁੰਗੇ ਆ, ਫਲਾਣਾ ਐ ਆ, ਉਹ ਆ, ਮੋਟਾ ਆ, ਖੋਟਾ ਆ, ਜਿਵੇਂ ਵੀ ਕਹਿ ਤਾ, ਚਲੋ ਠੀਕ ਆ, ਹਨਾ। ਹੁਣ ਇੱਧਰੋਂ ਬਾਬਾ ਖੇੜੀ ਵਾਲਾ ਘੱਟ ਫਿਰ ਇਹ ਵੀ ਨਹੀਂ, ਇਹ ਵੀ ਫਿਰ ਪੂਰਾ ਚੰਡਿਆ ਹੋਇਆ, ਹਨਾ, ਇਹ ਕਿਹੜਾ ਕੋਈ ਨਿਆਣਾ, ਇਹ ਵੀ ਚੰਡਿਆ ਹੋਇਆ, ਗੱਲ ਫਿਰ ਪੂਰੀ ਸਿਰੇ ਵਾਲੀ ਕਰਦਾ ਇਹ ਵੀ ਬੰਦਾ। ਚਲੋ ਜੀ, ਫਿਰ ਇਹਨੇ ਵੀ ਇੰਟਰਵਿਊ ਦੇਣੀਆਂ ਸ਼ੁਰੂ ਕੀਤੀਆਂ ਲੋਕਾਂ ਨੂੰ। ਇਹਨੇ ਵੀ ਦੱਸਿਆ ਵੀ ਭਾਈ ਵੀ ਜੇ ਮੈਂ ਸ਼ਾਹਬਾਜ਼ ਦੀਆਂ ਦੋ ਕਮੀਆਂ ਦੱਸਤੀਆਂ ਤੇ ਸਿੱਧਾ ਹੀ 4 ਕਰੋੜ ਰੇਟ ਦਾ ਟੁੱਟ ਜਾਣਾ ਤੇ ਮੁੜ ਕੇ ਕੰਮ ਖਰਾਬ ਹੋ ਜਾਊਗਾ ਤੇ ਮੈਂ ਕਿਸੇ ਦੇ ਜਾਨਵਰ ਦੀ ਬਦਨਾਮੀ ਨਹੀਂ ਕਰਨਾ ਚਾਹੁੰਦਾ। ਚਲੋ ਜੀ, ਉੱਥੇ ਉਹ ਸਿਆਣਪ ਵਰਤ ਗਿਆ, ਉਹ ਕਹਿੰਦਾ ਵੀ ਮੈਂ ਸ਼ਾਹਬਾਜ਼ ਬਾਰੇ ਕੁਝ ਨਹੀਂ ਬੋਲਣਾ। ਉਹਨੇ ਇੰਨਾ ਕਿਹਾ ਵੀ ਭਾਈ ਇਹ ਬੰਦੇ ਰਜਵਾੜੇ ਨੇ, ਜ਼ਮੀਨਾਂ ਜਾਇਦਾਦਾਂ ਵਾਲੇ ਨੇ, ਮੈਂ ਹੈਗਾ ਮਾਤੜ ਬੰਦਾ, 5-7 ਕਿੱਲੇ ਵਾਲਾ, ਮੇਰੇ ਕੋਲੇ ਕੀ ਆ, ਮੈਂ ਤਾਂ ਅਮਲੀ ਬੰਦਾ, ਤੜਕੇ ਮਾਲ ਖਾਧੇ ਬਿਨਾਂ ਮੈਂ ਉੱਠਦਾ ਨਹੀਂ। ਸਰੀਰ ਮੇਰਾ ਕੰਡਮ ਆ, ਕਿਉਂਕਿ ਪਿੱਛੇ ਸੱਸ ਨਾਲ ਇਹਦਾ ਝਗੜਾ ਹੋ ਗਿਆ ਸੀਗਾ, ਉਹਨੇ ਵਿਚਾਰੇ ਦੰਦ ਦੁੰਦ ਟੁੱਟ ਗਏ, ਲੱਤਾਂ ਬਾਹਾਂ ਟੁੱਟ ਗਈਆਂ, ਉਦੋਂ ਵੀ ਇਹਦਾ ਬੁਰਾ ਹਾਲ ਹੋਇਆ ਰਿਹਾ, ਜੇਲ੍ਹ ਜੂਲ ਕੱਟ ਕੇ ਵੀ ਆਇਆ। ਕਹਿਣ ਦਾ ਮਤਲਬ ਕਿ ਉਹ ਬੰਦਾ ਮੁਸੀਬਤਾਂ ਦੇ ਨਾਲ ਲੜਦਾ ਹੀ ਆਉਂਦਾ। ਪਰ ਜਦੋਂ ਹੁਣ ਆਹ ਕੰਮ ਹੋਇਆ ਪੰਜਾਬ ਸ਼ਿੰਗਾਰ ਵਾਲਾ, ਉਦੋਂ ਫਿਰ ਲੋਕ ਜਾ ਕੇ ਗੁਰਿੰਦਰ ਸਿੰਘ ਖੇੜੀ ਵਾਲੇ ਦੇ ਪੱਖ 'ਚ ਖੜ੍ਹ ਗਏ, ਪੰਜਾਬ ਸ਼ਿੰਗਾਰ ਦੇ ਪੱਖ 'ਚ ਖੜ੍ਹ ਗਏ। ਹੁਣ ਕੁਝ ਕੁ ਬੰਦੇ ਮੇਰੇ ਵਰਗੇ ਕੀ ਕਰੀ ਜਾਂਦੇ ਆ, ਕਿਤੇ ਤਾਂ ਸ਼ਾਹਬਾਜ਼ ਦੀ ਫੋਟੋ ਚੰਗੀ ਸੋਹਣੀ ਲਾ ਦਿੰਦੇ ਆ ਤੇ ਨਾਲ ਪੰਜਾਬ ਸ਼ਿੰਗਾਰ ਦੀ ਫੋਟੋ ਊਟ ਪਟਾਂਗ ਜਿਹੀ ਲਾ ਦਿੰਦੇ ਆ ਵੀ ਕਈ ਵਾਰੀ ਘੋੜਾ ਚੰਗੀ ਕੰਡੀਸ਼ਨ 'ਚ ਨਹੀਂ ਵੀ ਖੜ੍ਹਾ ਹੁੰਦਾ। ਫਿਰ ਪੁੱਛਣਗੇ, ਲੈ ਲੋਕੋ ਦੱਸੋ ਵੀ ਕਿਹੜਾ ਘੋੜਾ ਸੁਨੱਖਾ, ਕਿਹੜਾ ਘੋੜਾ ਵਧੀਆ ਲੱਗ ਰਿਹਾ। ਕਈ ਕੀ ਕਰੀ ਜਾਂਦੇ ਆ, ਪੰਜਾਬ ਸ਼ਿੰਗਾਰ ਦੀ ਫੋਟੋ ਚੰਗੀ ਸੋਹਣੀ ਸੁਨੱਖੀ ਲਾ ਦਿੰਦੇ ਆ ਤੇ ਸ਼ਾਹਬਾਜ਼ ਦੀ ਫੋਟੋ ਕੀ ਉਹੋ ਜਿਹੀ ਲਾ ਦਿੰਦੇ ਆ, ਉੱਬੜ ਖੁੱਬੜ ਵਾਲੀ, ਤੇ ਫਿਰ ਪੁੱਛ ਲੈਂਦੇ ਵੀ ਦੱਸੋ ਵੀ ਕਿਹੜਾ ਘੋੜਾ ਸੋਹਣਾ। ਹੁਣ ਜਿਹੜਾ ਫੈਸਲਾ ਲੋਕਾਂ ਨੇ ਕਰਤਾ, ਉਹਨੂੰ ਤਾਂ ਹੁਣ ਕੋਈ ਬਦਲ ਨਹੀਂ ਸਕਦਾ। ਜਿਹੜਾ ਪੱਖ ਲੋਕਾਂ ਨੇ ਦੇਤਾ ਬਾਬੇ ਖੇੜੀ ਵਾਲੇ ਨੂੰ ਜਾਂ ਪੰਜਾਬ ਸ਼ਿੰਗਾਰ ਨੂੰ, ਉਹ ਤਾਂ ਆਪਾਂ ਹੁਣ ਬਦਲ ਨਹੀਂ ਸਕਦੇ, ਨਾ ਹੀ ਉਹ ਹਵਾ ਦਾ ਰੁੱਖ ਆਪਾਂ ਚੇਂਜ ਕਰ ਸਕਦੇ ਹਾਂ, ਕਿਉਂਕਿ ਜਿਹਦੇ ਪੱਖ 'ਚ ਲੋਕ ਖੜ੍ਹ ਜਾਣ, ਜਿੱਧਰ ਆਵਾਮ ਦੀ ਆਵਾਜ਼ ਉੱਠ ਜੇ, ਜਿਹਦੇ ਪੱਖ 'ਚ, ਉਹੀ ਬੰਦਾ ਜੇਤੂ ਹੁੰਦਾ, ਉਹੀ ਬੰਦਾ ਸਟਾਰ ਹੁੰਦਾ। ਪਰ ਮੇਰਾ ਕਹਿਣ ਦਾ ਮਕਸਦ ਇੰਨਾ ਸੀਗਾ ਕਿ ਜੇ ਉੱਥੇ ਮੰਨ ਲਓ ਮੋਗੇ ਸ਼ੋਅ ਦੇ ਵਿੱਚ ਇੰਨੀ ਦੁਨੀਆ ਸੀਗੀ, ਤਾਂ ਦੁਨੀਆ ਬਈ ਕਮਲੀ ਨਹੀਂ ਹੁੰਦੀ। ਜਿਹੜੀ ਚਾਰ ਚੁਫੇਰੇ ਲੋਕ ਖੜ੍ਹੇ ਹੁੰਦੇ ਆ, ਸੰਗਤ ਖੜ੍ਹੀ ਹੁੰਦੀ ਆ, ਉਹ ਐਡੇ ਕਮਲੇ ਨਹੀਂ ਹੁੰਦੇ ਕਿ ਉਹ ਕਿਸੇ ਗਲਤ ਘੋੜੇ ਦੇ ਪੱਖ 'ਚ ਖੜ੍ਹ ਜਾਣਗੇ। ਜੇਕਰ ਇੰਨੇ ਲੋਕਾਂ ਨੂੰ ਉਹ ਘੋੜਾ ਮੋਗੇ ਸ਼ੋਅ ਦੇ ਵਿੱਚ ਸੋਹਣਾ ਲੱਗਿਆ, ਸੁਨੱਖਾ ਲੱਗਿਆ, ਤਾਂ ਹੀ ਲੋਕ ਪੰਜਾਬ ਸ਼ਿੰਗਾਰ ਦੇ ਹੱਕ 'ਚ ਖੜ੍ਹੇ ਆ। ਜੇਕਰ ਲੋਕਾਂ ਨੂੰ ਉਹ ਘੋੜਾ ਸੋਹਣਾ ਸੁਨੱਖਾ ਨਾ ਲੱਗਦਾ, ਤਾਂ ਲੋਕ ਪੰਜਾਬ ਸ਼ਿੰਗਾਰ ਦੇ ਪੱਖ 'ਚ ਨਹੀਂ ਸੀ ਖੜ੍ਹਦੇ। ਕਿਉਂਕਿ ਜੇ ਸ਼ਾਹਬਾਜ਼ ਪਹਿਲੇ ਨੰਬਰ ਤੇ ਆਇਆ, ਦੂਜੇ, ਤੀਜੇ, ਚੌਥੇ, ਪੰਜਵੇਂ, ਛੇਵੇਂ, ਸੱਤਵੇਂ ਨੰਬਰ ਤੇ ਵੀ ਘੋੜੇ ਆਏ ਸੀਗੇ, ਫਿਰ ਲੋਕ ਉਹਨਾਂ ਦੇ ਪੱਖ 'ਚ ਕਿਉਂ ਨਹੀਂ ਖੜ੍ਹੇ? ਫਿਰ ਲੋਕਾਂ ਨੇ ਉਹਨਾਂ ਘੋੜਿਆਂ ਦੇ ਪੱਖ 'ਚ ਆਵਾਜ਼ ਕਿਉਂ ਨਹੀਂ ਚੱਕੀ ਵੀ ਇਹ ਸੱਤਵੇਂ ਨੰਬਰ ਵਾਲਾ ਤੀਜੇ ਤੇ ਆਉਣਾ ਚਾਹੀਦਾ ਸੀਗਾ ਜਾਂ ਛੇਵੇਂ ਵਾਲਾ ਆਉਣਾ ਚਾਹੀਦਾ ਸੀ, ਪੰਜਵੇਂ ਵਾਲਾ? ਪੰਜਾਬ ਸ਼ਿੰਗਾਰ ਨੂੰ ਹੀ ਲੋਕਾਂ ਨੇ ਕਿਉਂ ਕਿਹਾ ਵੀ ਭਾਈ ਇਹ ਅੱਠਵਾਂ ਨੰਬਰ ਤੇ ਆਉਣ ਵਾਲਾ ਘੋੜਾ ਨਹੀਂ ਸੀਗਾ, ਘੱਟੋ ਘੱਟ ਦੂਜਾ ਨੰਬਰ ਦਿੰਦੇ ਜਾਂ ਤੀਜਾ ਦਿੰਦੇ, ਚੌਥਾ ਦਿੰਦੇ, ਵੀ ਇਹ ਅੱਠਵੇਂ ਨੰਬਰ ਵਾਲਾ ਘੋੜਾ ਨਹੀਂ ਸੀਗਾ। ਅਸਕਰ ਉੱਥੇ ਇੰਨੇ ਲੋਕ ਜਿਹੜੇ ਹੈਗੇ ਸੀ ਮੌਕੇ ਤੇ, ਉਹਨਾਂ ਨੇ ਸਾਰਾ ਕੁਝ ਦੇਖਿਆ ਤਾਂ ਹੋਊਗਾ ਮਾਹੌਲ ਉੱਥੋਂ ਦਾ ਵੀ ਹਾਂ ਯਾਰ, ਜਿਹੜੇ ਆ ਦੂਜੇ ਘੋੜੇ ਆਏ ਆ ਪੰਜਾਬ ਸ਼ਿੰਗਾਰ ਤੋਂ ਗਾਂਹ ਨੰਬਰਾਂ ਵਾਲੇ, ਦੂਜੇ, ਤੀਜੇ, ਚੌਥੇ, ਪੰਜਵੇਂ, ਛੇਵੇਂ, ਸੱਤਵੇਂ ਤੇ ਜਾਂ ਪਹਿਲੇ ਤੇ, ਵੀ ਉਹ ਘੋੜੇ ਐਡੇ ਸੁਨੱਖੇ ਨਹੀਂ ਲੋਕਾਂ ਨੂੰ ਲੱਗੇ, ਲੋਕਾਂ ਨੇ ਤਾਂ ਹੀ ਰੌਲਾ ਪਾਇਆ। ਨਹੀਂ ਤੇ ਕੋਈ ਲੋਕ ਐਡੇ ਕਮਲੇ ਨਹੀਂ ਹੁੰਦੇ ਵੀ ਹਾਂ ਵੀ ਖੇੜੀ ਵਾਲੇ ਦੇ ਪੱਖ 'ਚ ਖੜ੍ਹ ਗਏ, ਵੀ ਖੇੜੀ ਵਾਲਾ ਗਾਂਹ ਅੰਬਾਨੀਆਂ ਦਾ ਰਿਸ਼ਤੇਦਾਰ ਸੀਗਾ, ਵੀ ਉਹਨੇ ਸਾਰੇ ਲੋਕ ਖਰੀਦ ਲਏ ਵੀ ਹਾਂ ਤੁਸੀਂ ਮੇਰੇ ਪੱਖ 'ਚ ਖੜ੍ਹਨਾ। ਉਹ ਤਾਂ ਸਿੱਧਾ ਜਿਹਾ ਬੰਦਾ, ਮਾਤੜ ਜਿਹਾ ਬੰਦਾ, ਉਹ ਤਾਂ ਕੈਮਰੇ ਮੂਹਰੇ ਵੀ ਉਦਾਂ ਹੀ ਬੋਲਦਾ ਤੇ ਆਫ ਕੈਮਰੇ ਤੇ ਵੀ ਇਦਾਂ ਹੀ ਬੋਲਦਾ। ਉਹਨੂੰ ਇੱਕ ਦੋ ਵਾਰੀ ਮੈਂ ਵੀ ਮਿਲਿਆ ਹੋਇਆ। ਉਹ ਬੰਦਾ ਕੋਈ ਵਲ ਛਲ ਬਾਹਲੇ ਨਹੀਂ ਜਾਣਦਾ, ਉਹ ਸਿੱਧੀਆਂ ਜਿਹੀਆਂ ਗੱਲਾਂ ਕਰਨ ਵਾਲਾ ਬੰਦਾ, ਜਿੰਨਾ ਕੁ ਉਹਨੂੰ ਮੈਂ ਜਾਣਦਾ। ਠੀਕ ਆ, ਉਹ ਮਾਲ ਪੱਤਾ ਖਾਂਦਾ, ਇਸ ਗੱਲ 'ਚ ਕੋਈ ਓਹਲਾ ਛਿਪਾ ਨਹੀਂ ਹੈਗਾ। ਖਾਂਦਾ ਮਾਲ ਉਹ ਤੇਜ਼ ਹੀ ਆ ਤੇ ਰਹਿੰਦਾ ਵੀ 24 ਘੰਟੇ ਉਹ ਕਾਂਟੋ ਦੀ ਫੁੱਲਾਂ ਤੇ ਰਹਿੰਦੀ ਹੈ, ਇਹ ਗੱਲ 'ਚ ਕੋਈ ਸ਼ੱਕ ਨਹੀਂ ਹੈਗਾ। ਇਹ ਗੱਲ ਆਪਾਂ ਵੀ ਕਹਿੰਦੇ ਬੰਦਾ ਉਹ ਅਮਲੀ ਆ। ਪਰ ਜਿਹੜੀ ਹੁਣ ਉਹਦੀ ਬੱਲੇ ਬੱਲੇ ਹੋ ਗਈ, ਉਹ ਤਾਂ ਹੁਣ ਉਹਦੀ ਹੋ ਗਈ। ਉਹ ਤਾਂ ਹੁਣ ਮਹਾਰਾਜ ਨੇ ਜਿਹੜੀ ਵਡਿਆਈ ਉਹਦੀ ਝੋਲੀ ਪਾਉਣੀ ਸੀ ਤਾਂ ਪੈ ਗਈ। ਹੁਣ ਉਹ ਤਾਂ ਹਾਰ ਕੇ ਵੀ ਜਿੱਤ ਗਿਆ ਯਾਰ। ਮੁੱਕਦੀ ਗੱਲ ਇਹ ਆ ਵੀ ਉਹ ਤਾਂ ਅੱਠਵੇਂ ਨੰਬਰ ਤੇ ਵੀ ਆ ਕੇ ਇੱਕ ਤਰ੍ਹਾਂ ਦਾ ਲੋਕਾਂ ਨੇ ਉਹਨੂੰ ਪਹਿਲੇ ਨੰਬਰ ਤੇ ਲਿਆ ਖੜ੍ਹਾ ਕਰਤਾ, ਉਹਨੂੰ ਸਟਾਰ ਬਣਾਤਾ। ਜਿਹੜੇ ਲੋਕ ਪੰਜਾਬ ਸ਼ਿੰਗਾਰ ਨੂੰ ਨਹੀਂ ਸੀ ਵੀ ਜਾਣਦੇ, ਉਹ ਵੀ ਲੋਕ ਜਾਣਨ ਲੱਗ ਗਏ। ਬੱਚਾ ਬੱਚਾ ਪੰਜਾਬ ਦਾ ਕੀ, ਕੈਨੇਡਾ ਅਮਰੀਕਾ ਤੱਕ ਵੀ ਲੋਕ ਜਾਣਨ ਲੱਗ ਗਏ ਵੀ ਪੰਜਾਬ ਸ਼ਿੰਗਾਰ ਨਾਂ ਦਾ ਕੋਈ ਘੋੜਾ ਹੈਗਾ, ਬਾਬੇ ਖੇੜੀ ਵਾਲੇ ਦਾ ਘੋੜਾ। ਮੈਂ ਕਹਿੰਦਾ ਕਿਹਨੂੰ ਨਹੀਂ ਪਤਾ ਵੀ ਪੰਜਾਬ ਸ਼ਿੰਗਾਰ ਘੋੜਾ ਕਿਹਦਾ ਜਾਂ ਪੰਜਾਬ ਸ਼ਿੰਗਾਰ ਕਿਹੜਾ ਘੋੜਾ। ਲੋਕੀ YouTube ਤੇ ਸਰਚਾਂ ਮਾਰ-ਮਾਰ ਵੇਖਣ ਲੱਗ ਗਏ ਵੀ ਪੰਜਾਬ ਸ਼ਿੰਗਾਰ ਹੈ ਕਿਹੜਾ। ਕਹਿਣ ਦਾ ਮਤਲਬ ਕਿ ਜਦੋਂ ਰੱਬ ਵਡਿਆਈ ਬਖਸ਼ੇ ਨਾ ਬੰਦੇ ਨੂੰ, ਜਦੋਂ ਰੱਬ ਨੇ ਬੱਲੇ ਬੱਲੇ ਕਰਾਉਣੀ ਹੋਵੇ ਤੇ ਬੰਦਾ ਕਈ ਵਾਰੀ ਹਾਰ ਕੇ ਵੀ ਜਿੱਤ ਜਾਂਦਾ। ਕਈ ਵਾਰੀ ਬੰਦੇ ਦੀ ਹਾਰ ਹੀ ਬੰਦੇ ਦਾ ਐਡਾ ਕੁ ਨਾਮ ਬਣਾ ਦਿੰਦੀ ਆ ਕਿ ਉਹ ਜਿਹੜੇ ਜਿੱਤੇ ਹੁੰਦੇ ਆ, ਉਹਨਾਂ ਨੂੰ ਵੀ ਮੁੜ ਕੇ ਮਿੱਟੀ 'ਚ ਰੋਲ ਕੇ ਸਿੱਟ ਦਿੰਦੀ ਆ। ਤੇ ਆਪਾਂ ਦੋਨਾਂ ਧਿਰਾਂ ਨੂੰ ਇਹੀ ਬੇਨਤੀ ਕਰਦੇ ਆ ਵੀ ਭਰਾਵੋ, ਇਹ ਘੋੜਿਆਂ ਦੀ ਗੱਲ ਘੋੜਿਆਂ ਤੱਕ ਸੀਮਤ ਰਹਿਣ ਦਿਓ, ਆਪਦੀਆਂ ਨਿੱਜੀ ਦੁਸ਼ਮਣੀਆਂ ਨਾ ਪਾਲਿਆ ਜੇ। ਦੁਸ਼ਮਣੀਆਂ ਪਾਉਣ ਦੀ ਆਪਸ 'ਚ ਕੋਈ ਲੋੜ ਨਹੀਂ, ਕਿਉਂਕਿ ਜੇਕਰ ਆਹ ਕੁਝ ਹੋਇਆ, ਲੜਾਈ ਝਗੜੇ ਤੁਹਾਡੇ ਵਧੇ, ਤਾਂ ਜਿਹੜੇ ਨਵੇਂ ਮੁੰਡਿਆਂ ਦੇ ਸ਼ੌਂਕ ਆ ਉਹ ਮਰ ਜਾਣਗੇ ਦਿਲ ਦੇ ਵਿੱਚ। ਉਹਨਾਂ ਨੂੰ ਉਹਨਾਂ ਦੇ ਘਰਦਿਆਂ ਨੇ ਘੋੜੇ ਨਹੀਂ ਲੈ ਕੇ ਦੇਣੇ, ਘੋੜੀਆਂ ਨਹੀਂ ਲੈ ਕੇ ਦੇਣੀਆਂ ਵੀ ਨਹੀਂ ਭਾਈ, ਅਸੀਂ ਨਹੀਂ ਆਪਦਾ ਜਵਾਕ ਘੋੜੀ ਦੇ ਕੇ ਰਿੰਗ 'ਚ ਭੇਜਣਾ, ਘੋੜਾ ਦੇ ਕੇ ਰਿੰਗ 'ਚ ਘੱਲਣਾ, ਉੱਥੇ ਤਾਂ ਆਹ ਕੁਝ ਹੁੰਦਾ, ਲੜਾਈਆਂ ਝਗੜੇ ਹੁੰਦੇ ਆ, ਜਾਂ ਉੱਥੇ ਗੇਮਾਂ ਪੈਂਦੀਆਂ ਨੇ, ਜਾਂ ਉੱਥੇ ਜੱਜ ਐਂ ਕਰਾ ਦਿੰਦੇ ਆ, ਉਹ ਕਰਾ ਦਿੰਦੇ ਆ। ਤਾਂ ਮੈਂ ਤਾਂ ਇਹ ਕਹਿੰਦਾ ਵੀ ਜਿਹੜੇ ਭਾਈ ਘੋੜਿਆਂ ਦੇ ਸ਼ੋਅ ਕਰਾਉਣੇ ਆ, ਉਹ ਸਾਫ਼ ਸੁਥਰੇ ਤਰੀਕੇ ਨਾਲ ਹੋਣ, ਉਹਦੇ 'ਚ ਕੋਈ ਹੇਰਾਫੇਰੀ ਨਹੀਂ ਹੋਣੀ ਚਾਹੀਦੀ, ਕਿਉਂਕਿ ਜਿਹੜੇ ਮਾਤੜ ਘਰਾਂ ਦੇ ਜਵਾਕ ਆ ਮੇਰੇ ਵਰਗੇ, ਜੇਕਰ ਉਹ ਵਿਚਾਰੇ ਸ਼ੌਂਕ ਪਾਲਦੇ ਆ ਘੋੜੇ ਘੋੜੀਆਂ ਰੱਖਣ ਦਾ, ਤੇ ਉਹ ਵੀ ਆਪਦਾ ਬਈ ਮੂਹਰੇ ਆ ਸਕਣ ਆਪਦੇ ਜਾਨਵਰ ਨੂੰ ਲੈ ਕੇ, ਉਹ ਵੀ ਜਾਨਵਰਾਂ ਤੇ ਹੋਰ ਮਿਹਨਤ ਕਰਨ, ਤਾਂ ਜੋ ਨਵੀਂ ਪਨੀਰੀ ਦਾ ਧਿਆਨ ਵੀ ਘੋੜਿਆਂ ਵਿੱਚ ਜਾਵੇ, ਕਬੂਤਰਾਂ 'ਚ ਜਾਵੇ, ਕੁੱਤਿਆਂ 'ਚ ਜਾਵੇ, ਟਰੈਕਟਰਾਂ 'ਚ ਜਾਵੇ, ਨਸ਼ੇ ਪੱਤੇ ਤੋਂ ਬਚੇ ਰਹਿਣ। ਜੇ ਜਵਾਕ ਸ਼ੌਂਕ ਦੇ ਵਿੱਚ ਲੱਗ ਜਾਣਗੇ, ਘੋੜੇ ਰੱਖ ਲੈਣਗੇ, ਸਾਰਾ ਦਿਨ ਘੋੜਿਆਂ 'ਚ ਬਿਜ਼ੀ ਰਹਿਣਗੇ। ਜੇ ਕਬੂਤਰ ਰੱਖ ਲੈਣਗੇ, ਸਾਰਾ ਦਿਨ ਕਬੂਤਰਾਂ 'ਚ ਬਿਜ਼ੀ ਰਹਿਣਗੇ। ਜੇ ਮੱਝਾਂ ਦਾ ਕਿਸੇ ਨੂੰ ਸ਼ੌਂਕ ਆ, ਸਾਰਾ ਦਿਨ ਮੱਝਾਂ 'ਚ ਬਿਜ਼ੀ ਰਹਿਣਗੇ। ਆਹ ਨਸ਼ੇ ਪੱਤਿਆਂ ਤੋਂ ਤਾਂ ਬਚ ਜਾਣਗੇ। ਇਸ ਗੱਲ ਕਰਕੇ ਨਵੀਂ ਪਨੀਰੀ ਨੂੰ ਹੋਰ ਸ਼ੌਂਕ ਪਾਓ, ਇਹਨਾਂ ਦਾ ਸ਼ੌਂਕ ਨਾ ਮਾਰੋ। ਆਪਸ ਦੇ ਵਿੱਚ ਦੁਸ਼ਮਣੀਆਂ ਨਾ ਪਾਇਆ ਜੇ, ਆਪਸ 'ਚ ਲੜਾਈ ਝਗੜਾ ਕਰਨ ਦੀ ਕੋਈ ਲੋੜ ਨਹੀਂ, ਤੇ ਆਪਸ ਦੇ ਵਿੱਚ ਬਿਆਨਬਾਜ਼ੀ ਤੁਹਾਨੂੰ ਬੰਦ ਕਰ ਲੈਣੀ ਚਾਹੀਦੀ ਆ। ਤੇ ਜਿਹੜੀ ਵਡਿਆਈ ਪੰਜਾਬ ਸ਼ਿੰਗਾਰ ਨੂੰ ਮਿਲਣੀ ਸੀ, ਉਹ ਮਿਲ ਚੁੱਕੀ ਆ। ਹੁਣ ਉਹਦੇ 'ਚ ਕੋਈ ਆਪਾਂ ਕਹਿ ਨਹੀਂ ਸਕਦੇ। ਜੋ ਮਹਾਰਾਜ ਨੇ ਉਹਨੂੰ ਦੇਣਾ ਸੀ, ਉਹ ਦੇਤਾ ਪੰਜਾਬ ਸ਼ਿੰਗਾਰ ਨੂੰ। ਘੋੜਾ ਵੀ ਚੰਗਾ, ਇਸ ਗੱਲ 'ਚ ਕੋਈ ਸ਼ੱਕ ਨਹੀਂਗਾ, ਪਰ ਮੈਂ ਇਹ ਗੱਲ ਕਹਿਣਾ ਵੀ ਅਗਾਂਹ ਤੋਂ ਤੁਹਾਨੂੰ ਇਹ ਬਿਆਨਬਾਜ਼ੀ ਬੰਦ ਕਰ ਦੇਣੀ ਚਾਹੀਦੀ ਆ। ਆਪਸ 'ਚ ਪ੍ਰੇਮ ਪਿਆਰ ਰੱਖੋ, ਤਾਂ ਜੋ ਜਿਹੜੀ ਨਵੀਂ ਪੀੜ੍ਹੀ ਆ, ਉਹਨਾਂ ਦਾ ਰੁਝਾਨ ਘੋੜਿਆਂ ਵੱਲ ਵਧੇ, ਉਹ ਹੋਰ ਹੁੰਮ ਹੁਮਾ ਕੇ ਸ਼ੋਆਂ 'ਚ ਪਹੁੰਚਿਆ ਕਰਨ, ਨਾ ਕਿ ਇਹੋ ਜਿਹਾ ਮਾਹੌਲ ਬਣ ਜੇ ਵੀ ਜਿਵੇਂ ਹੁਣ ਕਬੱਡੀ ਖੇਡਣ ਤੋਂ ਲੋਕ ਆਪਦੇ ਪੁੱਤਾਂ ਨੂੰ ਰੋਕਣ ਲੱਗ ਗਏ ਸੀ ਵੀ ਨਾ ਭਾਈ ਪੁੱਤ, ਕਬੱਡੀ ਵਾਲੇ ਗਰਾਊਂਡ 'ਚ ਟੂਰਨਾਮੈਂਟ ਤੇ ਨਹੀਂ ਖੇਡਣ ਜਾਣਾ, ਕਿਉਂਕਿ ਪਿੱਛੇ ਜਿਹੇ ਕਈ ਮੁੰਡੇ ਟੂਰਨਾਮੈਂਟ ਵਿੱਚ ਮਾਰੇ ਗਏ। ਸਿਸਟਮ ਗਲਤ ਨਾ ਹੋ ਜੇ ਮੇਰੇ ਭਰਾਵੋ। ਜਾਨਵਰਾਂ ਦਾ ਸ਼ੌਂਕ ਪੰਜਾਬ ਦੇ ਲੋਕਾਂ ਨੂੰ ਹੈਗਾ, ਬਹੁਤ ਚੰਗੀ ਗੱਲ ਆ। ਸਾਡੇ ਪੰਜਾਬ 'ਚ ਕਰੋੜਾਂ ਦੇ ਘੋੜੇ ਵੀ ਆ, ਲੱਖਾਂ ਦੇ ਘੋੜੇ ਵੀ ਆ, ਬਹੁਤ ਖੁਸ਼ੀ ਵਾਲੀ ਗੱਲ ਆ, ਕਿਉਂਕਿ ਜਾਨਵਰ ਦਾ ਕੋਈ ਮੁੱਲ ਨਹੀਂ ਹੁੰਦਾ, ਭਾਵੇਂ ਮੱਝ ਹੋਵੇ, ਭਾਵੇਂ ਗਾਂ ਹੋਵੇ, ਭਾਵੇਂ ਝੋਟਾ ਹੋਵੇ, ਭਾਵੇਂ ਕੁੱਤਾ ਹੋਵੇ, ਘੋੜਾ, ਜੋ ਮਰਜ਼ੀ ਹੋਵੇ, ਜਿਹੜਾ ਜਾਨਵਰ ਸੋਹਣਾ ਸੁਨੱਖਾ ਹੁੰਦਾ, ਉਹਦਾ ਮੁੱਲ ਚੰਗਾ ਹੀ ਹੁੰਦਾ। ਤੇ ਬਾਕੀ ਬਾਬੇ ਖੇੜੀ ਵੱਲੋਂ ਵੀ ਵਧਾਈਆਂ ਦਿੰਦੇ ਆ ਵੀ ਤੇਰੇ ਪੱਖ 'ਚ ਲੋਕ ਖੜ੍ਹੇ ਆ, ਤੇਰੇ ਘੋੜੇ ਨੂੰ ਲੋਕਾਂ ਨੇ ਸੁਪਰਸਟਾਰ ਬਣਾਤਾ। ਤੇ ਬਈ ਹੁਣ ਤੁਸੀਂ ਬਿਆਨਬਾਜ਼ੀਆਂ ਬੰਦ ਕਰ ਦਿਓ, ਛੱਡੋ ਖਹਿੜਾ, ਜੋ ਹੋਣਾ ਸੀ ਹੋ ਗਿਆ, ਹਵਾ ਗਿਆ। ਤੇ ਬਸ ਸ਼ੋਅ ਸਾਫ਼ ਸੁਥਰੇ ਕਰਾਓ ਮੇਰੇ ਭਰਾਵੋ। ਬਾਕੀ ਪੰਜਾਬ ਸ਼ਿੰਗਾਰ ਸੋਹਣਾ ਸੁਨੱਖਾ ਬਹੁਤ ਆ, ਇਹ ਤਾਂ ਹੁਣ ਮੈਂ ਵੀ ਅੱਖਾਂ ਨਾਲ ਦੇਖਿਆ। ਦੇਖਦੇ ਘੋੜੇ ਨੂੰ ਭੁੱਖ ਲੈਂਦੀ ਆ, ਇਹਦੇ 'ਚ ਕੋਈ ਸ਼ੱਕ ਨਹੀਂਗਾ। ਬਾਕੀ ਉਹ ਬੰਦਾ ਮਾਤੜ ਜਿਹਾ ਈ ਆ, ਕੋਈ ਰਜਵਾੜਾ ਨਹੀਂਗਾ, ਕੋਈ ਐ ਨਹੀਂ ਵੀ ਉਹਦੇ ਕੋਲੇ 60 ਕਿੱਲੇ ਪੈਲੀ ਜਾਂ 100 ਕਿੱਲੇ, ਉਹ ਆਪਣੇ ਵਰਗਾ ਹੀ ਹੈਗਾ ਵਿਚਾਰਾ। ਤੇ ਰੱਬ ਨੇ ਚਲੋ ਜਿਹਨੂੰ ਵਡਿਆਈਆਂ ਬਖਸ਼ਣੀਆਂ ਸੀ, ਜਾਨਵਰ ਉਹਦਾ ਬਹੁਤ ਚੰਗਾ, ਮਹਾਰਾਜ ਉਹਦੇ ਜਾਨਵਰ ਦੀ ਲੰਬੀ ਉਮਰ ਬਖਸ਼ੇ। ਤੇ ਖੇੜੀ ਵਾਲਿਆ ਜਿਉਂਦਾ ਵਸਦਾ ਰਹਿ, ਮਾਲ ਪਿਓਰ ਆਉਂਦਾ ਪਿੱਛੋਂ, ਤੇ ਮਾੜਾ ਜਿਹਾ ਪਰਹੇਜ਼ ਨਾਲ ਖਾਇਆ ਕਰ, ਕਿਉਂਕਿ ਤੇਰੀ ਹੁਣ ਤੂਤੀ ਬਾਹਲੀ ਬੋਲਦੀ ਆ, ਤੇ ਆਪਦਾ ਮਾੜਾ ਜਿਹਾ ਬਚਾਅ ਰੱਖੀਂ ਭਰਾਵਾ, ਕਿਉਂਕਿ ਲੋਕ ਇੱਥੇ ਨਹੀਂ ਜਰਦੇ। ਮਾੜੇ ਘਰ ਦਾ ਜਵਾਕ ਜਦੋਂ ਮਹਿਲਾਂ ਵਾਲਿਆਂ ਨੂੰ ਅੱਖਾਂ ਕੱਢਣ ਲੱਗ ਜੇ ਤੇ ਫਿਰ ਲੋਕ ਬਰਦਾਸ਼ਤ ਨਹੀਂ ਕਰਦੇ। ਅੱਗੇ ਮੂਸੇ ਵਾਲੇ ਨਾਲ ਵੀ ਆਹੀ ਕੁਝ ਹੋਇਆ ਵਿਚਾਰੇ ਨਾਲ, ਜੋ ਕਿ ਨਹੀਂ ਸੀ ਹੋਣਾ ਚਾਹੀਦਾ। ਉਹ ਵਿਚਾਰਾ ਮਾਤੜ ਘਰ ਚ ਉੱਠਿਆ ਸੀ, ਮਾੜੇ ਘਰ ਚ ਉੱਠਿਆ ਸੀ ਤੇ ਵੱਡੇ ਵੱਡੇ ਉਹਨੇ ਸਟਾਰ ਰੋਲ ਕੇ ਰੱਖਤੇ ਸੀਗੇ। ਉਹੀ ਸਮਾਂ ਹੁਣ ਤੇਰੇ ਘੋੜੇ ਤੇ ਆ ਗਿਆ। ਆਪਾਂ ਤਾਂ ਕਹਿੰਦੇ ਰੱਬ ਤੇਰੇ ਘੋੜੇ ਨੂੰ ਲੰਮੀਆਂ ਉਮਰਾਂ ਬਖਸ਼ੇ, ਕਿਸੇ ਦੇ ਜਾਨਵਰ ਨੂੰ ਤੱਤੀ ਹਵਾ ਨਾ ਲੱਗੇ, ਕਿਉਂਕਿ ਜਾਨਵਰ ਵੀ ਪੁੱਤਾਂ ਵਾਂਗੂ ਪਾਲੇ ਹੁੰਦੇ ਆ, ਪੁੱਤ ਹੀ ਹੁੰਦੇ ਇੱਕ ਤਰ੍ਹਾਂ ਦੇ ਬੰਦੇ ਦੇ, ਹਨਾ। ਤੇ ਆਪਾਂ ਬਸ ਇੰਨਾ ਕੁ ਤੁਹਾਨੂੰ ਦੱਸਣਾ ਸੀਗਾ ਵੀ ਆਹ ਮਸਲਾ ਸੀ ਤੇ ਆਹ ਰੌਲਾ ਸੀ, ਤੇ ਬੱਲੇ ਬੱਲੇ ਹੁਣ ਪੰਜਾਬ ਸ਼ਿੰਗਾਰ ਦੀ ਹੋਈ ਪਈ ਆ। ਅਗਲਾ ਪ੍ਰੋਗਰਾਮ ਲੈ ਕੇ ਹਾਜ਼ਰ ਹੁੰਨੇ ਆ। ਪੈਂਦਾ ਵੇਖੀਂ ਗਾਹ ਤੇ ਘੜੱਚ ਗੁੱਲਾ ਠਾਹ।